ਤਾਂ ਸ਼ੁਰੂਆਤ ਕਰਦੇ ਹਾਂ ਇਸ ਖਾਸ ਖਬਰ ਤੋਂ। ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀ ਬਿੱਲ ਤੇ ਵੱਡਾ ਜੋ ਕਿ ਫੈਸਲਾ ਲਿਆ ਗਿਆ, ਇਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਦਨ ਦੇ ਵਿੱਚ ਮਤਾ ਰੱਖਿਆ ਕਿ ਇਸ ਬਿੱਲ ਤੇ ਸਾਰੇ ਹੀ ਧਰਮਾਂ ਤੇ ਲੋਕਾਂ ਦੀ ਰਾਏ ਲੈਣ ਤੋਂ ਬਾਅਦ ਕੋਈ ਫੈਸਲਾ ਲਿਆ ਜਾਏਗਾ। ਮੁੱਖ ਮੰਤਰੀ ਨੇ ਕਿਹਾ ਹੈ ਕਿ ਇਸ ਬਿੱਲ ਤੇ ਸਾਰੇ ਹੀ ਧਰਮਾਂ ਦੇ ਜਥੇਬੰਦੀਆਂ ਦੇ ਨਾਲ ਗੱਲ ਵੀ ਕੀਤੀ ਜਾਏਗੀ ਅਤੇ ਇਸ ਦੇ ਨਾਲ ਹੀ 3 ਕਰੋੜ ਪੰਜਾਬੀਆਂ ਦੀ ਸਲਾਹ ਵੀ ਲਈ ਜਾਏਗੀ, ਤਾਂ ਜੋ ਇਸ ਬਿੱਲ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਤਰੁੱਟੀ ਨਾ ਰਹਿ ਜਾਵੇ। ਉਹਨਾਂ ਨੇ ਕਿਹਾ ਹੈ ਕਿ ਇਹ ਕਾਨੂੰਨ ਸਲਾਹ ਮਸ਼ਵਰਾ ਕਰਕੇ ਹੀ ਬਣਾਉਣਾ ਜਾਣਾ ਚਾਹੀਦਾ ਹੈ, ਕਿਉਂਕਿ ਇਹ ਸਾਰਾ ਹੀ ਸਦੀਆਂ ਤੱਕ ਚੱਲੇਗਾ। ਇਸੇ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਹਿਮਤੀ ਜਤਾਈ। ਮੁੱਖ ਮੰਤਰੀ ਨੇ ਕਿਹਾ ਕਿ ਸਾਨੂੰ ਆਪਣਾ ਵਾਤਾਵਰਣ ਸੰਭਾਲਣਾ ਚਾਹੀਦਾ ਹੈ ਅਤੇ ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਵੀ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗਾ, ਫਿਰ ਉਹ ਬਾਹਰ ਨਹੀਂ ਆ ਸਕਦਾ।
ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ, ਹਰ ਇੱਕ ਬੰਦੇ ਦੇ ਹਿਰਦੇ ਵਲੂੰਧਰੇ ਗਏ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਸਨਾਤਨ ਨਾਲ ਸੰਬੰਧਿਤ ਹੈ, ਜੈਨ ਧਰਮ ਨਾਲ ਸੰਬੰਧਿਤ ਹੈ, ਮੁਸਲਿਮ ਧਰਮ ਨਾਲ ਸੰਬੰਧਿਤ ਹੈ। ਹਰ ਇੱਕ ਦੇ ਹਿਰਦੇ ਵਲੂੰਧਰੇ ਗਏ, ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ, ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਸਾਡੇ ਹਿਰਦੇ ਵਲੂੰਧਰੇ ਜਾਂਦੇ। ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ। 2-3 ਸਾਲ ਬਾਅਦ ਬਾਹਰ ਆ ਕੇ ਫੇਰ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ, ਸਾਡਾ ਕੀ ਕਰਨਾ ਹੈ, ਅਸੀਂ ਤਾਂ ਆ ਗਏ। ਬਾਹਰ ਆ ਕੇ ਉਹਨਾਂ ਦੇ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲੋਂ, ਪੋਲਰਾਈਜੇਸ਼ਨ। ਸੋ ਇਸ ਕਰਕੇ ਇਹ ਕਾਨੂੰਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ, ਉਹ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਗਾ ਕੰਮ। ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ। ਤੀਜੇ ਕੁ ਦਿਨ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ, ਕਰ ਲੋ ਜੋ ਕਰਨਾ ਇੱਥੇ ਕਰਕੇ, ਕਿੱਥੇ ਜਾਓਗੇ ਫਿਰ? ਨਰਕ ਸੁਰਗ ਕਿਤੇ ਤਾਂ ਹੈਗੇ। ਸੋ ਇਸ ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੁੰਨੇ ਹਾਂ। ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ? ਆਪਾਂ ਤਾਂ ਹਰ ਰੋਜ਼ ਉਹਨਾਂ ਮੂਹਰੇ ਨਤਮਸਤਕ ਹੁੰਨੇ ਆ, ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀਂ, ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਮਤਲਬ ਆਹ ਹਾਲਾਤ ਹੋ ਗਏ। ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ, ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ, ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਤੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ, 70 ਦੀ ਐਵਰੇਜ ਹੈ, ਉਹ ਕਹਿੰਦਾ, "ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ।" ਅਗਲਾ ਸਾਹ ਆਵੇ ਨਾ ਆਵੇ, ਇਹਦਾ ਤਾਂ ਪਤਾ ਨਹੀਂ। ਪਲੈਨਿੰਗ 80 ਸਾਲ ਦੀਆਂ। ਆਪਾਂ ਰੋਜ਼ ਦੇਖਦੇ ਹਾਂ ਵੀਡੀਓ ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ, ਕ੍ਰਿਕਟ ਖੇਡਦਾ ਖੇਡਦਾ ਮੁੰਡਾ ਡਿੱਗ ਪਿਆ, ਬਸ ਖਤਮ। ਸੋ ਥੋੜਾ ਜਿਹਾ ਬੰਦੇ ਨੂੰ ਥੋੜਾ ਜਿਹਾ ਬੰਦਾ ਬਣ ਕੇ ਰਹਿਣਾ ਚਾਹੀਦਾ। ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ, ਬਾਹਲੀ ਕਾਹਲੀ ਨਾ ਕਰੀਏ। ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਨਾ ਕਰੋ, ਇਹ ਚ ਆਹ ਗਲਤ ਹੈ, ਚ ਆਹ ਸਹੀ ਹੈ। ਧਾਰਮਿਕ ਜਥੇਬੰਦੀਆਂ, ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ ਓਪੀਨੀਅਨ ਲਈਏ 3.5 ਕਰੋੜ ਲੋਕਾਂ ਦਾ ਕਿ ਜੀ ਇਹ ਚ ਅਸੀਂ ਕੀ ਕਰ ਸਕਦੇ ਹਾਂ। ਕੀ ਪਤਾ ਕਿੱਥੋਂ ਕੋਈ ਵਧੀਆ ਗੱਲ, ਵਧੀਆ ਸੁਝਾਅ ਮਿਲ ਜੇ। ਤੇ ਮੈਂ ਚਾਹੂੰਗਾ ਸਰ, ਟਾਈਮ ਬਾਉਂਡ ਤੁਸੀਂ ਕਰ ਦਿਓ, 3 ਮਹੀਨੇ ਦਾ ਦੇ ਦਿਓ, 4 ਮਹੀਨੇ ਦੇ ਦਿਓ, ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਤਾਂ ਕਿ ਉਹਨਾਂ ਨੂੰ, ਕਿਉਂਕਿ ਦੇਖੋ, ਪੂਜਣ ਵਾਲੇ ਤਾਂ ਲੋਕ ਹੀ ਨੇ, ਲੋਕਾਂ 'ਚ ਹੀ ਰੱਬ ਵਸਦਾ ਹੈ, ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ ਰਾਏ।